ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਪਿਛਲੇ ਕਈ ਦਿਨਾਂ ਤੋਂ ਸੀਵਰੇਜ ਜਾਮ ਹੋਣ ਕਾਰਨ ਸਾਰਾ ਗੰਦਾ ਪਾਣੀ ਗਲੀਆਂ ਤੇ ਨਾਲੀਆਂ ਵਿੱਚ ਘੁੰਮਣ ਨਾਲ ਮੱਖੀਆਂ ਤੇ ਮੱਛਰਾਂ ਦੀ ਭਰਮਾਰ ਵਧਣ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਸੀ। ਇਸ ਗੰਦੇ ਪਾਣੀ ਨਾਲ ਜਿੱਥੇ ਲੋਕਾਂ ਨੂੰ ਆਉਣ ਜਾਣ ਵਿੱਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉੱਥੇ ਇਸ ਸਮੱਸਿਆ ਨੂੰ ਦੇਖਦੇ ਹੋਏ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਸੀਵਰੇਜ ਸਾਫ਼ ਕਰਵਾਉਣ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਪਿੰਡ ਦੇ ਸਰਪੰਚ ਰਾਜ ਕਮਲ ਤੋਂ ਇਲਾਵਾ ਪੰਚਾਇਤ ਦੇ ਆਗੂਆਂ ਨੇ ਸਮੂਹ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਘਰਾਂ ਦੇ ਬਾਹਰ ਹੌਦੀਆਂ ਦੀ ਜਾਲੀ ਨਹੀਂ ਲੱਗੀ, ਉਹ ਜਾਲੀ ਲਗਵਾ ਲੈਣ ਤਾਂ ਜੋ ਅੱਗੇ ਤੋਂ ਅਜਿਹੀ ਸਮੱਸਿਆ ਦੁਬਾਰਾ ਨਾ ਹੋਵੇ। ਉਨ੍ਹਾਂ ਆਖਿਆ ਕਿ ਪਿੰਡ ਦੀ ਸਾਫ਼ ਸਫਾਈ ਲਈ ਚਾਰ ਵਿਅਕਤੀਆਂ ਨੂੰ ਰੱਖਿਆ ਜਾ ਰਿਹਾ ਹੈ, ਜੋ ਕਿ ਅਕਤੂਬਰ ਮਹੀਨੇ ਵਿੱਚ ਕੰਮ ਸ਼ੁਰੂ ਕਰਨਗੇ, ਜਿਨ੍ਹਾਂ ਨੂੰ ਤਨਖਾਹ ਹਰ ਘਰ ਵਿੱਚੋਂ ਪੈਸੇ ਇਕੱਠੇ ਕਰਕੇ ਦਿੱਤੀ ਜਾਵੇਗੀ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਮੈਂ ਸਰਪੰਚ ਰਾਜ ਕੰਵਰ, ਗ੍ਰਾਮ ਪੰਚਾਇਤ ਨਰੂੜ।
ਜੀ।
ਇਹ ਹੜ੍ਹਾਂ ਵਿੱਚ ਕਾਫੀ ਗਾਰਾ ਮਿੱਟੀ ਆਇਆ, ਉਹਦੇ ਨਾਲ ਸਾਰੇ ਬਲੋਕ ਹੋ ਗਏ ਸੀਵਰੇਜ।
ਜੀ।
ਤੇ ਉਹ ਅੱਜ ਅਸੀਂ ਸਾਰੀ ਪੰਚਾਇਤ ਸਫਾਈ ਕਰਾ ਰਹੀ ਹੈ। ਇਹਦੇ ਵਿੱਚ ਕਾਫੀ ਗੰਦਗੀ ਆ।
ਜੀ।
ਲੋਕਾਂ ਦੇ ਭਾਂਡੇ, ਬਰਤਨ,
ਲੋਕਾਂ ਦੇ ਬਰਤਨ ਕੱਪੜੇ ਵਿੱਚ ਆਏ ਆ, ਜਿਹਦੇ ਨਾਲ ਇਹ ਸਾਰਾ ਬੰਦ ਹੋ ਕੇ ਤਾਂ ਗਲੀਆਂ 'ਚ ਪਾਣੀ ਘੁੰਮਦਾ ਪਿਆ ਹੈ।
ਜੀ। ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਅਸੀਂ ਕਹਿੰਦੇ ਵੀ ਸਫਾਈ ਰੱਖਣ, ਆਪਣੇ ਘਰ ਜੋ ਜਾਲੀਆਂ ਟੁੱਟੀਆਂ ਪਈਆਂ ਆ ਉਹ ਲਗਾਉਣ, ਆਪਣੀ ਜ਼ਿੰਮੇਵਾਰੀ ਸਮਝਣ।
ਜੀ।
ਇਹ ਇਕੱਲੀ ਪੰਚਾਇਤ ਦੀ ਨਹੀਂ, ਸਾਰੇ ਸਮਾਜ ਦੀ ਆ, ਵੀ ਆਪਣਾ ਆਲਾ ਦੁਆਲਾ ਸਾਫ਼ ਰੱਖਣ।
ਜੀ।
ਅਸੀਂ ਅੱਜ ਸਾਫ਼ ਸਫਾਈ ਕਰਵਾ ਰਹੇ ਹਾਂ ਸੀਵਰੇਜ ਦੀ, ਕਿਉਂਕਿ ਹੜ੍ਹਾਂ ਦੇ ਨਾਲ ਪਾਣੀ ਪਿੰਡ ਵਿੱਚ ਸਾਡੇ ਆ ਗਿਆ ਸੀਗਾ, ਜਿਹਦੇ ਕਰਕੇ ਜਿਹੜੇ ਸਾਡੇ ਸੀਵਰੇਜ ਦੀਆਂ ਹੌਦੀਆਂ ਸੀ ਉਹਨਾਂ ਵਿੱਚ ਗਾਰਾ ਵਗੈਰਾ ਮਿੱਟੀ ਬਹੁਤ ਚੱਲ ਗਈ ਸੀਗੀ। ਤੇ ਅੱਜ ਸਾਰੀ ਪੰਚਾਇਤ ਰਲ ਕੇ ਤੇ ਪਿੰਡ ਵਾਸੀ ਰਲ ਕੇ ਇਸ ਦੀ ਸਫਾਈ ਕਰਵਾ ਰਹੇ ਹਾਂ ਕਿ ਜਿਹੜਾ ਪਾਣੀ ਪਿੱਛੇ ਬਲੌਕ ਹੋ ਗਿਆ ਆ, ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਰਿਹਾ ਆ ਲੋਕਾਂ ਦੇ ਘਰਾਂ ਦਾ ਹੀ, ਤੇ ਉਹ ਅੱਗੇ ਨਿਕਾਸ ਵਧੀਆ ਤਰੀਕੇ ਨਾਲ ਹੋ ਸਕੇ। ਤੇ ਜਦੋਂ ਅੱਜ ਸਫਾਈ ਕਰਵਾਈ, ਬਹੁਤ ਮਿੱਟੀ ਨਿਕਲੀ ਆ ਤੇ ਵਿੱਚ ਜੀ ਗਲਾਸ, ਚੱਪਲਾਂ, ਲਿਫਾਫੇ ਤੇ ਕੱਪੜੇ ਵੀ ਨਿਕਲ ਰਹੇ ਆ। ਸੋ ਮੇਰੀ ਪਿੰਡ ਵਾਸੀਆਂ ਨੂੰ ਅਪੀਲ ਆ ਬਹੁਤ ਦਿਲੋਂ ਕਿ ਭਾਈ ਆਪਣੇ ਪਿੰਡ ਦੀ ਸਫਾਈ ਰੱਖੋ, ਵੀ ਇੰਨਾ ਗੰਦ ਨਾ ਪਾਓ, ਸੀਵਰੇਜਾਂ ਦੀਆਂ ਜਾਲੀਆਂ ਆਪਣੀਆਂ ਲਗਵਾ ਲਓ ਜਿੰਨੀਆਂ ਦੀਆਂ ਵੀ ਟੁੱਟੀਆਂ ਆ। ਬਈ ਇੱਦਾਂ ਜੋ ਗਲਾਸ, ਭਾਂਡੇ, ਇੱਦਾਂ ਦੀਆਂ ਚੀਜ਼ਾਂ ਕਿਉਂ ਵਿੱਚ ਸਿੱਟ ਰਹੇ ਆ, ਜਿਹਦੇ ਕਰਕੇ ਇੰਨਾ ਨੁਕਸਾਨ ਹੋ ਰਿਹਾ ਆ ਤੇ ਲੋਕ ਪਰੇਸ਼ਾਨ ਹੋ ਰਹੇ ਆ। ਜਿਹੜੇ ਉੱਚੇ ਥਾਂ ਤੇ ਬੈਠੇ ਆ ਉਹਨਾਂ ਨੂੰ ਤਾਂ ਇਹ ਫਰਕ ਨਹੀਂ ਪੈਂਦਾ ਪਿੰਡ 'ਚ, ਜਿਹੜੇ ਨੀਵੇਂ ਥਾਂ ਤੇ ਬੈਠੇ ਆ, ਜਿਨ੍ਹਾਂ ਦੇ ਘਰਾਂ ਜਾ ਕੇ ਪਾਣੀ ਇਹ ਸਾਰਾ ਖੜਾ ਹੁੰਦਾ ਆ, ਉਹਨਾਂ ਨੂੰ ਬਹੁਤ ਪ੍ਰੋਬਲਮ ਹੁੰਦੀ ਆ। ਤੇ ਇਹਦੇ ਨਾਲ ਮੱਖੀ, ਮੱਛਰ ਇਹ ਵੀ ਬਹੁਤ ਹੁੰਦਾ ਹੈ, ਡੇਂਗੂ ਮੱਛਰ ਫੈਲ ਜਾਂਦਾ ਹੈ। ਤੇ ਅਸੀਂ ਅੱਜ ਐਸਐਮਓ ਪਾਂਸ਼ਟਾ ਨੂੰ ਵੀ ਐਪਲੀਕੇਸ਼ਨ ਦਿੱਤੀ ਆ ਤੇ ਉਹ ਸੋਮ ਜਾਂ ਮੰਗਲਵਾਰ ਤੱਕ ਸਾਡੇ ਪਿੰਡ 'ਚ ਸਪਰੇਅ ਕਰਵਾਉਣਗੇ ਡੇਂਗੂ ਮੱਛਰ ਤੋਂ।
ਤੇ ਪਿੰਡ ਹੁਣ ਤੁਹਾਡੀ ਪੰਚਾਇਤ ਵੱਲੋਂ ਇਸ ਸਾਂਭ ਸੰਭਾਲ ਲਈ ਕੀ ਕੀਤਾ ਜਾ ਰਿਹਾ ਸੀਵਰੇਜ ਲਈ?
ਹਾਂਜੀ, ਸਾਡੀ ਪੰਚਾਇਤ ਵੱਲੋਂ ਮਤਾ ਪਾ ਦਿੱਤਾ ਹੈ ਜੀ ਨਵਾਂ ਇੱਕ।
ਜੀ।
ਅਸੀਂ ਪਿੰਡ ਦੀ ਸਾਫ਼ ਸਫਾਈ ਲਈ 4 ਬੰਦੇ ਨਿਯੁਕਤ ਕੀਤੇ ਆ, ਜਿਹੜੇ ਅਗਲੇ ਮਹੀਨੇ ਦੀ ਪਹਿਲੀ ਤਰੀਕ ਤੋਂ, ਯਾਨੀ ਕਿ ਅਕਤੂਬਰ ਦੀ ਪਹਿਲੀ ਤਰੀਕ ਤੋਂ ਪਿੰਡ ਵਿੱਚ ਸਫਾਈ ਦਾ ਕੰਮ ਸ਼ੁਰੂ ਕਰ ਦੇਣਗੇ।
ਜੀ।
ਦੋ ਬੰਦੇ ਜਿਹੜੇ ਆ ਉਹ ਘਰਾਂ ਵਿੱਚ ਜਾ ਜਾ ਕੇ ਕੂੜਾ ਚੱਕਿਆ ਕਰਨਗੇ ਤੇ ਦੋ ਬੰਦੇ ਜਿਹੜੇ ਆ ਉਹ ਪਿੰਡ ਦੀ ਸਫਾਈ ਕਰਿਆ ਕਰੂਗੇ, ਜਿੱਦਾਂ ਗਲੀਆਂ ਵਿੱਚ ਘਾਹ ਹੋ ਜਾਂਦਾ, ਕੋਈ ਮਿੱਟੀ ਆ, ਕੋਈ ਰੋੜਾ ਪੱਥਰ ਵਗੈਰਾ ਡਿੱਗਿਆ ਆ, ਉਹ ਸਾਰਾ ਚੱਕਿਆ ਕਰਨਗੇ।
ਜੀ। ਜੀ।
ਤੇ ਇਹ ਜਿਹੜੇ ਇਹਨਾਂ ਦੀ ਤਨਖਾਹ ਆ, ਇਹ ਹਰ ਇੱਕ ਘਰ ਨੂੰ ਅਸੀਂ ਪਹਿਲਾਂ ਘਰਾਂ ਦੀ ਗਿਣਤੀ ਕਰ ਲਵਾਂਗੇ ਵੀ ਘਰ ਵਿੱਚ, ਪਿੰਡ ਵਿੱਚ ਕਿੰਨੇ ਘਰ ਵੱਸਦੇ ਆ, ਉਸ ਹਿਸਾਬ ਨਾਲ ਹੀ ਇਹਨਾਂ ਦੀ ਤਨਖਾਹ ਲਗਾਈ ਜਾਊਗੀ।